Ludhiana ਵਿੱਚ Swarankar Sangh ਵੱਲੋਂ ਹੰਗਾਮੀ ਬੈਠਕ ਕੀਤੀ ਗਈ, ਜਿਸ ਵਿੱਚ ਸੂਬੇ ਭਰ ਦੇ ਸਵਰਨਕਾਰਾਂ ਨੇ ਹਿੱਸਾ ਲੈਂਦਿਆਂ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕੀਤੀ ਤੇ ਉੱਥੇ ਹੀ ਉਹਨਾਂ ਪੇਸ਼ ਆ ਰਹੀਆਂ ਸਮੱਸਿਆਵਾਂ ਦਾ ਵੀ ਜ਼ਿਕਰ ਕੀਤਾ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ Ludhiana Swarankar Sangh ਦੇ ਪ੍ਰਧਾਨ ਨੇ ਕਿਹਾ, ਇਹ ਮੀਟਿੰਗ ਦੇ ਵਿੱਚ ਕਈ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਗਈ ਹੈ। ਉਹਨਾਂ ਕਿਹਾ, ਇਸ ਵਿੱਚ ਵਿਸ਼ੇਸ਼ ਤੌਰ ਤੇ ਨਵੇਂ ਸੰਗਠਨ ਦਾ ਸਨਮਾਨ ਵੀ ਕੀਤਾ ਗਿਆ ਹੈ।
ਜਿਸ 'ਚ ਪੰਜਾਬ ਦੇ ਪ੍ਰਧਾਨ ਯਸ਼ਪਾਲ ਚੌਹਾਨ ਜੀ ਉਚੇਚੇ ਤੌਰ ਤੇ ਆਏ ਤੇ ਨਾਲ ਉਹਨਾਂ ਦੇ ਨਾਲ ਪੂਰੀ ਸਮੁੱਚੀ ਟੀਮ ਆਈ। ਅੱਜ ਮੁੱਦੇ ਕੋਈ ਨਹੀਂ ਸੀ, ਇੱਕ ਸਨਮਾਨ ਸਮਾਰੋਹ ਸੀ, ਉਹਦੇ ਨਾਲ ਨਾਲ ਕੁਝ ਗੱਲਾਂ ਸੀਗੀਆਂ। ਜਿਹੜੀ 411 ਧਾਰਾ, 411 12 ਧਾਰਾ ਜਿਹੜੀ ਸਾਨੂੰ ਕਈ ਸਾਲਾਂ ਤੋਂ ਤੰਗ ਕਰਦੀ ਆ ਰਹੀ ਹੈ ਕਿ ਕੋਈ ਵੀ ਦੁਕਾਨਦਾਰ ਕੋਈ ਪੁਰਾਣਾ ਸਮਾਨ ਲੈਂਦਾ ਹੈ ਆਪਣੇ ਘਰ ਦੀ ਰੋਜੀ ਰੋਟੀ ਚਲਾਉਣ ਵਾਸਤੇ, ਕਿਸੇ ਨੂੰ ਇਹ ਤਾਂ ਪਤਾ ਨਹੀਂ ਹੁੰਦਾ, ਕਿਸੇ ਦੇ ਮੱਥੇ ਤੇ ਨਹੀਂ ਲਿਖਿਆ ਹੁੰਦਾ ਕਿ ਇਹ ਚੋਰ ਹੈ। ਆਪਣੇ ਵੱਲੋਂ ਪੂਰੀ ਸੁਚੱਜੇ ਢੰਗ ਦੇ ਨਾਲ ਕੋਸ਼ਿਸ਼ ਕਰੀਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੇ ਹਮੇਸ਼ਾ ਸੁਨਿਆਰ ਭਾਈਚਾਰੇ, ਜਵੈਲਰ ਭਾਈਚਾਰੇ ਨੇ ਹਮੇਸ਼ਾ ਇਹ ਦੇਖਿਆ ਹੈ ਕਿ ਕਿਸੇ ਨੂੰ ਘਰ ਦੀ ਜ਼ਰੂਰਤ ਹੁੰਦੀ ਹੈ ਤੇ ਉਹ ਆਪਣੇ ਸਮਾਨ ਵੇਚਣ ਆਉਂਦਾ ਹੈ ਤੇ ਸਮਾਨ ਵੇਚ ਕੇ ਜਿੱਦਾਂ ਜਾਂਦਾ ਹੈ ਤੇ ਕਈ ਬੰਦੇ ਗਲਤ ਅਨਸਰ ਹੁੰਦੇ ਜਿਹੜੇ ਸਮਾਨ ਵੇਚ ਜਾਂਦੇ ਹੈ ਤੇ ਉਸ ਤੋਂ ਬਾਅਦ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਸਾਨੂੰ ਪਰੇਸ਼ਾਨ ਕਰਦਾ ਹੈ। ਸਾਡੀ ਸਰਕਾਰ ਕੋਲ ਇਹ ਮੰਗ ਹੈ ਕਿ 411 12 ਜਿਹੜੀ ਧਾਰਾ ਹੈ, ਇਹ 'ਚ ਕਿਸੇ ਤਰ੍ਹਾਂ ਸੰਸ਼ੋਧਨ ਕੀਤਾ ਜਾਵੇ ਤੇ ਆਪਣੀ ਜਿਹੜਾ ਭਾਈਚਾਰਾ ਉਹਨੂੰ ਨਿਜਾਤ ਕੀਤੀ ਜਾਵੇ।
ਕੀ ਕਿਹੜੇ ਕਿਹੜੇ ਇੱਕ ਬਾਡੀ ਦਾ ਵੀ ਜ਼ਿਕਰ ਕੀਤਾ ਗਿਆ ਹੈ ਕਿ ਜਿਹੜੀ ਸਰਕਾਰ ਦੇ ਨਾਲ ਜੁਆਇੰਟ ਹੋ ਕੇ ਕੰਮ ਕੀਤਾ ਜਾਊਗਾ?
ਹਾਂਜੀ, ਇਹ ਅੱਜ ਜਿਹੜੀ ਰੂਲਿੰਗ ਪਾਰਟੀ ਇਸ ਟਾਈਮ ਆਮ ਆਦਮੀ ਪਾਰਟੀ, ਉਹਦੇ ਵਿੱਚ ਉਹਨਾਂ ਨੇ ਸਾਡੇ ਪੰਜਾਬ ਦੇ ਜਿਹੜੇ ਪ੍ਰਧਾਨ ਹੈ ਯਸ਼ਪਾਲ ਚੌਹਾਨ ਜੀ, ਉਹਨਾਂ ਨੂੰ ਇੱਕ Swarankar Sangh ਵਿੰਗ ਬਣਾਇਆ ਹੈ ਆਮ ਆਦਮੀ ਪਾਰਟੀ ਨੇ। ਉਹਦੇ 'ਚ ਉਹਨਾਂ ਨੂੰ ਯਸ਼ਪਾਲ ਚੌਹਾਨ ਜੀ ਨੂੰ ਪੰਜਾਬ ਪ੍ਰਧਾਨ ਬਣਾਇਆ ਉਚੇਚੇ ਤੌਰ ਤੇ, ਉਹ ਵੀ ਇੱਥੇ ਵਿਰਾਜਮਾਨ ਨੇ। ਤੇ ਇਹੀ ਗੱਲਾਂ ਜੀ, ਜਿਹੜੀਆਂ ਪਰੇਸ਼ਾਨੀਆਂ ਆਉਂਦੀਆਂ, ਦਿੱਕਤਾਂ ਆਉਂਦੀਆਂ ਸਾਡੇ ਸਮਾਜ ਦੇ ਵਿੱਚ, ਉਹ ਸਾਰਿਆਂ ਨਾਲ ਵਿਚਾਰ ਵਟਾਂਦਰਾ ਕਰਨ ਵਾਸਤੇ ਅੱਜ ਇੱਕ ਮੀਟਿੰਗ ਕੀਤੀ ਗਈ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।